ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ instant sambar ਰੈਸਪੀ। ਜਦੋਂ ਵੀ ਤੁਹਾਡਾ ਸਾਂਬਰ ਖਾਣ ਦਾ ਜੀ ਕਰੇ ਤਾਂ ਝਟਪਟ ਬਣਾਓ ਇਸ ਤਰ੍ਹਾਂ ਸਾਂਬਰ। ਤੇ ਚਲੋ ਜੀ, ਆਪਾਂ ਦੇਖ ਲੈਂਦੇ ਹਾਂ ਸਾਂਬਰ ਲਈ ਆਪਾਂ ਕਿਹੜੀ ਕਿਹੜੀ ਸਬਜ਼ੀਆਂ ਲਈਆਂ ਹਨ। ਜੋ ਤੁਹਾਨੂੰ ਪਸੰਦ ਹਨ, ਤੁਸੀਂ ਉਹ ਸਬਜ਼ੀਆਂ ਵਿੱਚ ਪਾ ਸਕਦੇ ਹੋ। ਆਪਾਂ ਲਈਆਂ ਹਨ ਬੈਂਗਣ, ਭਿੰਡੀਆਂ ਤੇ ਇਹ ਫਲੀਆਂ, ਗੋਭੀ ਤੇ ਆਪਾਂ ਲਿਆ ਹੈਗਾ ਪੇਠਾ ਤੇ ਅਰਹਰ ਦੀ ਦਾਲ।
ਜਦੋਂ ਪਾਣੀ ਗਰਮ ਹੋ ਜੇ, ਆਪਾਂ ਅਰਹਰ ਦੀ ਦਾਲ ਧੋ ਕੇ ਗਰਮ ਪਾਣੀ ਦੇ ਵਿੱਚ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਜੋ ਸਾਰੀਆਂ ਸਬਜ਼ੀਆਂ ਕੱਟ ਕੇ ਰੱਖੀਆਂ ਸਨ, ਉਹ ਆਪਾਂ ਸਾਰੀਆਂ ਸਬਜ਼ੀਆਂ ਦਾਲ ਦੇ ਨਾਲ ਹੀ ਕੁੱਕਰ ਦੇ ਵਿੱਚ ਪਾ ਦੇਵਾਂਗੇ। ਪਾਣੀ ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਪਹਿਲਾਂ ਪਾਣੀ ਆਪਾਂ ਥੋੜ੍ਹਾ ਹੀ ਪਾਵਾਂਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲਿਓ। ਮੈਂ ਇੱਕ ਚਮਚਾ ਪਾਇਆ, ਇੱਕ ਚਮਚਾ ਪਾਇਆ ਆਪਾਂ ਹਲਦੀ ਦਾ ਤੇ ਇੱਕ ਚਮਚਾ ਆਪਾਂ ਪਾਵਾਂਗੇ ਤੇਲ ਦਾ। ਤੇ ਉਸ ਤੋਂ ਬਾਅਦ ਢੱਕਣ ਲਗਾ ਕੇ ਆਪਾਂ ਇਹਦੀਆਂ ਚਾਰ ਪੰਜ ਸੀਟੀਆਂ ਮਰਵਾ ਲਵਾਂਗੇ। ਇੱਧਰ ਆਪਾਂ ਇਮਲੀ ਨੂੰ ਭਿਉਂ ਕੇ ਰੱਖ ਦਿੱਤਾ ਪਾਣੀ ਦੇ ਵਿੱਚ। ਤੇ ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਇੱਕ ਕੜਛੀ ਲਵਾਂਗੇ ਆਪਾਂ ਸਰ੍ਹੋਂ ਦੇ ਤੇਲ ਦੀ। ਜਦੋਂ ਤੇਲ ਗਰਮ ਹੋ ਜੇ, ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਰਾਈ ਦਾ, ਇੱਕ ਚਮਚਾ ਪਾਵਾਂਗੇ ਆਪਾਂ ਮੇਥੀ ਦਾਣੇ ਦਾ, ਇੱਕ ਚਮਚਾ ਪਾਵਾਂਗੇ ਆਪਾਂ ਜੀਰੇ ਦਾ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਿੰਗ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਲਸਣ। ਜਦੋਂ ਲਸਣ ਭੁੱਜ ਜਾਵੇ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਕੜ੍ਹੀ ਪੱਤਾ। ਕੜ੍ਹੀ ਪੱਤਾ ਜ਼ਰੂਰ ਪਾਇਓ, ਇਸ ਨਾਲ ਸਾਂਬਰ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਇਸ ਤੋਂ ਬਾਅਦ ਆਪਾਂ ਜੋ ਪਿਆਜ਼ ਅਦਰਕ ਕੱਟ ਕੇ ਰੱਖਿਆ ਸੀ, ਉਹ ਪਾ ਦਾਂਗੇ। ਜਦੋਂ ਆਪਣਾ ਤੜਕਾ ਭੁੱਜ ਜਾਵੇ ਤੇ ਫਿਰ ਆਪਾਂ ਪਾ ਦਾਂਗੇ ਦੋ ਕੱਟੇ ਹੋਏ ਟਮਾਟਰ
ਤੇ ਅੱਧਾ ਕੁ ਚਮਚਾ ਆਪਾਂ ਨਮਕ ਦਾ ਹੋਰ ਪਾਵਾਂਗੇ। ਇੱਕ ਚਮਚਾ ਪਹਿਲਾਂ ਆਪਾਂ ਸਾਂਬਰ 'ਚ ਪਾਇਆ ਸੀ, ਅੱਧਾ ਚਮਚਾ ਆਪਾਂ ਤੜਕੇ ਵਿੱਚ ਪਾਵਾਂਗੇ ਤੇ ਇੱਕ ਅੱਧਾ ਚਮਚਾ ਪਾਵਾਂਗੇ ਆਪਾਂ ਲਾਲ ਮਿਰਚਾਂ ਦਾ। ਆਪਾਂ ਸਾਂਬਰ ਦੇ ਵਿੱਚ ਲਾਲ ਮਿਰਚਾਂ ਪਹਿਲਾਂ ਨਹੀਂ ਪਾਈਆਂ ਸਨ। ਅੱਧਾ ਚਮਚਾ ਪਾਇਆ ਆਪਾਂ ਗਰਮ ਮਸਾਲੇ ਦਾ। ਜਦੋਂ ਆਪਣਾ ਤੜਕਾ ਭੁੱਜ ਜੇ, ਫਿਰ ਆਪਾਂ ਦੋ ਵੱਡੇ ਵੱਡੇ ਚਮਚ ਪਾਵਾਂਗੇ ਸਾਂਬਰ ਮਸਾਲੇ ਦੇ ਤੇ ਤੜਕੇ ਨੂੰ ਵੀ ਥੋੜ੍ਹੀ ਦੇਰ ਲਈ ਆਪਾਂ ਭੁੰਨ ਲਵਾਂਗੇ। ਜਦੋਂ ਆਪਣਾ ਤੜਕਾ ਭੁੱਜ ਕੇ ਤਿਆਰ ਹੋ ਜੇ ਤੇ ਇੱਧਰ ਆਪਣਾ ਜੋ ਉਬਾਲ ਕੇ ਰੱਖਿਆ ਹੋਇਆ ਸਾਂਬਰ ਸੀ, ਇਹ ਤੜਕਾ ਆਪਾਂ ਸਾਂਬਰ ਦੇ ਵਿੱਚ ਪਾ ਦੇਵਾਂਗੇ ਤੇ ਇਸ ਨੂੰ ਆਪਾਂ ਪੰਜ ਪੰਜ ਕੁ ਮਿੰਟ ਬਸ ਆਪਾਂ ਹੋਰ ਰਿੰਨਾਂਗੇ ਤੇ ਸਾਂਬਰ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ। ਤੇ ਇਸ ਤੋਂ ਬਾਅਦ ਜਦੋਂ ਸਾਂਬਰ ਰਿੱਝ ਜਾਵੇ, ਫਿਰ ਆਪਾਂ ਇਮਲੀ ਦਾ ਪਾਣੀ ਪਾਵਾਂਗੇ।
ਇਮਲੀ ਦਾ ਪਾਣੀ ਪਾ ਕੇ ਆਪਾਂ ਦੋ ਮਿੰਟ ਤੱਕ ਸਾਂਬਰ ਨੂੰ ਪਕਾਵਾਂਗੇ। ਸਾਂਬਰ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਹੈ। ਤੁਸੀਂ ਇਸ ਨੂੰ ਇਡਲੀਆਂ ਦੇ ਨਾਲ, ਚਾਵਲਾਂ ਦੇ ਨਾਲ, ਡੋਸਿਆਂ ਦੇ ਨਾਲ, ਜਿਸ ਤਰੀਕੇ ਨਾਲ ਤੁਸੀਂ ਖਾਣਾ ਚਾਹੋ ਖਾ ਸਕਦੇ ਹੋ। ਆਪਾਂ ਇਹਨੂੰ ਸਰਵ ਕਰਾਂਗੇ ਇਡਲੀਆਂ ਦੇ ਨਾਲ। ਇਡਲੀਆਂ ਦੀ ਰੈਸਪੀ ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ, ਮੇਰੀ ਵੀਡੀਓ ਪਾਈ ਹੋਈ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਦੋਸਤੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਨਵੀਂ ਰੈਸਪੀ ਦੇ ਨਾਲ। ਸਤਿ ਸ੍ਰੀ ਅਕਾਲ।